ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਵੀਡੀਓ ਨੂੰ ਪੂਰਾ ਸੁਣਨ ਤੋਂ ਬਾਅਦ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਇੱਦਾਂ ਹੀ ਕਹਿੰਦੇ ਨਾ, ਬਹੁਤ ਪੁਰਾਣੇ ਸਮੇਂ ਦੀ ਗੱਲ ਆ ਕਿ ਇੱਕ ਸ਼ਹਿਰ ਦੇ ਵਿੱਚ ਇੱਕ ਬਹੁਤ ਅਮੀਰ ਵਪਾਰੀ ਰਹਿੰਦਾ ਸੀ। ਉਹ ਵਪਾਰੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਧਨ, ਦੌਲਤ, ਸ਼ੋਹਰਤ, ਧੀਆਂ ਪੁੱਤਰ, ਭਾਵ ਕਿ ਪਰਮਾਤਮਾ ਦਾ ਦਿੱਤਾ ਸਭ ਕੁਝ ਉਸ ਵਪਾਰੀ ਦੇ ਘਰ ਦੇ ਵਿੱਚ। ਚਾਰੇ ਪਾਸਿਆਂ ਤੋਂ ਉਸ ਵਪਾਰੀ ਦੀ ਜਾਨ ਬਹੁਤ ਸੌਖੀ, ਜ਼ਿੰਦਗੀ ਬੜੀ ਸੋਹਣੀ ਬਤੀਤ ਹੋ ਰਹੀ ਸੀ। ਤੇ ਕਹਿੰਦੇ ਉਹ ਵਪਾਰੀ ਬੜਾ ਹੀ ਨੇਕ ਦਿਲ ਇਨਸਾਨ, ਧਾਰਮਿਕ ਖਿਆਲਾਂ ਵਾਲਾ, ਹਰ ਰੋਜ਼ ਨੇਮ ਦੇ ਨਾਲ ਪਾਠ ਪੂਜਾ ਕਰਨੀ, ਜਿੱਥੇ ਵੀ ਮੌਕਾ ਮਿਲਣਾ ਦਾਨ ਪੁੰਨ ਕਰਨਾ, ਸੇਵਾ ਕਰਨੀ। ਜੇ ਕਿਤੇ ਉਹਨੂੰ ਮੌਕਾ ਮਿਲਣਾ ਤਾਂ ਉਹਨੇ ਤੀਰਥ ਸਥਾਨਾਂ ਦੇ ਉੱਤੇ ਜਾ ਕੇ ਦਰਸ਼ਨ ਕਰਨੇ, ਉੱਥੇ ਵੀ ਜਾ ਕੇ ਦਾਨ ਪੁੰਨ ਕਰਕੇ ਆਉਣਾ। ਤੇ ਕਹਿੰਦੇ ਜਿੰਨਾ ਹੀ ਉਹ ਦਾਨ ਪੁੰਨ ਕਰਦਾ ਸੀ ਨਾ, ਓਨਾ ਹੀ ਉਹਦੇ ਕਾਰੋਬਾਰ ਕੰਮ ਧੰਦੇ ਦੇ ਵਿੱਚ ਬਰਕਤ ਪੈ ਰਹੀ ਸੀ। ਉਹਦਾ ਕੰਮ ਧੰਦਾ ਕਾਰੋਬਾਰ ਬਹੁਤ ਜ਼ਿਆਦਾ ਵੱਧ ਗਿਆ। ਇਸੇ ਕਰਕੇ ਕਾਫੀ ਸਮਾਂ ਬੀਤ ਗਿਆ, ਉਹਦੇ ਤੋਂ ਕਿਸੇ ਤੀਰਥ ਸਥਾਨ ਤੇ ਨਹੀਂ ਜਾਇਆ ਗਿਆ, ਨਾ ਹੀ ਹੱਥੀਂ ਦਾਨ ਪੁੰਨ ਕੀਤਾ ਗਿਆ। ਪਰ ਮਨ ਦੇ ਵਿੱਚ ਹਮੇਸ਼ਾ ਇੱਕ ਤਾਂਘ ਜਿਹੀ ਬਣੀ ਰਹਿੰਦੀ ਵੀ ਜਦੋਂ ਵੀ ਮੌਕਾ ਮਿਲਿਆ ਮੈਂ ਤੀਰਥ ਸਥਾਨ ਤੇ ਜਾਵਾਂਗਾ, ਜਾ ਕੇ ਦਰਸ਼ਨ ਕਰਾਂਗਾ, ਹੱਥੀਂ ਦਾਨ ਪੁੰਨ ਕਰਾਂਗਾ। ਪਰ ਕਹਿੰਦੇ ਇਹ ਮੌਕਾ ਉਹਨੂੰ ਅਜੇ ਮਿਲ ਨਹੀਂ ਸੀ ਰਿਹਾ। ਉਹਦੇ ਕੰਮਾਂ ਕਾਰਾਂ ਦੇ, ਕਾਰੋਬਾਰ ਦੇ ਰੁਝੇਵੇਂ ਦਿਨੋਂ ਦਿਨ ਵੱਧ ਰਹੇ ਸਨ। ਪਰ ਕਹਿੰਦੇ ਇੱਕ ਦਿਨ ਉਹਦੇ ਘਰ ਦੇ ਵਿੱਚ ਕੰਮਕਾਰ ਕਰਨ ਵਾਲਾ ਨੌਕਰ ਉਹਦੇ ਕੋਲ ਆਇਆ, ਜੋ ਕਿ ਕਈ ਸਾਲਾਂ ਤੋਂ ਇਹਦੇ ਘਰ ਦੇ ਵਿੱਚ ਕੰਮ ਕਰਦਾ ਸੀ। ਉਹਨੇ ਆ ਕੇ ਇਸ ਵਪਾਰੀ ਨੂੰ ਕਿਹਾ ਕਿ ਸਾਹਿਬ ਜੀ, ਮੈਨੂੰ ਕੁਝ ਦਿਨਾਂ ਦੇ ਲਈ ਛੁੱਟੀ ਚਾਹੀਦੀ ਆ। ਇਹਨੇ ਛੁੱਟੀ ਦਾ ਕਾਰਨ ਪੁੱਛਿਆ ਕਿ ਤੈਨੂੰ ਇੰਨੇ ਦਿਨਾਂ ਦੇ ਲਈ ਛੁੱਟੀ ਕਿਉਂ ਚਾਹੀਦੀ ਆ? ਤਾਂ ਉਹਨੇ ਕਿਹਾ ਕਿ ਮੇਰੇ ਪਿੰਡ ਦੇ ਕੁਝ ਲੋਕ ਤੀਰਥ ਸਥਾਨ ਦੇ ਉੱਪਰ ਜਾ ਰਹੇ ਨੇ ਪੈਦਲ ਯਾਤਰਾ ਕਰਕੇ, ਤੇ ਮੈਂ ਵੀ ਉਹਨਾਂ ਦੇ ਨਾਲ ਜਾਣਾ ਚਾਹੁੰਦਾ ਹਾਂ, ਜੇਕਰ ਤੁਸੀਂ ਇਜਾਜ਼ਤ ਦੇਵੋ। ਕਹਿੰਦੇ ਵਪਾਰੀ ਨੇ ਕਿਹਾ ਵੀ ਭਾਈ, ਇਹ ਨੇਕ ਕੰਮ ਦੇ ਲਈ ਤੈਨੂੰ ਇਜਾਜ਼ਤ ਲੈਣ ਦੀ ਲੋੜ ਨਹੀਂ ਆ, ਤੂੰ ਜਿੰਨੇ ਦਿਨ ਦੇ ਲਈ ਜਾਣਾ ਚਾਹੁੰਦਾ ਏ ਜਾ, ਬੇਫਿਕਰਾ ਹੋ ਕੇ ਜਾ, ਤੂੰ ਮਗਰੋਂ ਕੰਮਕਾਰ ਦੀ ਫਿਕਰ ਨਾ ਕਰੀਂ, ਆਪਣਾ ਮਨ ਲਾ ਕੇ ਖੁਸ਼ੀ-ਖੁਸ਼ੀ ਤੀਰਥ ਸਥਾਨ ਤੇ ਜਾ, ਉੱਥੇ ਰੱਜ ਰੱਜ ਦਰਸ਼ਨ ਕਰੀਂ, ਸੇਵਾ ਕਰੀਂ। ਕਹਿੰਦੇ ਉਹ ਨੌਕਰ ਨੇ ਇਹ ਵਪਾਰੀ ਦਾ ਧੰਨਵਾਦ ਕੀਤਾ ਅਤੇ ਉੱਥੋਂ ਤੁਰਨ ਲੱਗਾ। ਤਾਂ ਵਪਾਰੀ ਨੇ ਰੋਕ ਕੇ ਕਿਹਾ ਕਿ ਭਾਈ ਜੇ ਤੂੰ ਤੀਰਥ ਤੇ ਚੱਲਿਆ ਏ ਨਾ, ਮੇਰਾ ਵੀ ਇੱਕ ਛੋਟਾ ਜਿਹਾ ਕੰਮ ਕਰ ਦੇ। ਕਹਿੰਦੇ ਉਹਨੇ ਸੌ ਰੁਪਈਆ ਕੱਢ ਕੇ ਨੌਕਰ ਨੂੰ ਦਿੱਤਾ ਅਤੇ ਕਿਹਾ, ਇਹ ਸੌ ਰੁਪਈਆ ਤੂੰ ਮੇਰੇ ਵੱਲੋਂ ਭੇਟ ਕਰ ਦੇਵੀਂ, ਉੱਥੇ ਜਾ ਕੇ ਮੱਥਾ ਟੇਕ ਦੇਵੀਂ, ਕਿਉਂਕਿ ਮੇਰੇ ਵੀ ਮਨ ਦੇ ਵਿੱਚ ਬੜੇ ਚਿਰ ਦਾ ਚਾਅ ਏ, ਬੜੀ ਤਾਂਘ ਆ ਕਿ ਮੈਂ ਵੀ ਤੀਰਥ ਸਥਾਨ ਤੇ ਜਾਂਦਾ, ਜਾ ਕੇ ਦਰਸ਼ਨ ਕਰਦਾ, ਪਰ ਮੇਰੇ ਕੰਮਾਂ ਕਾਰਾਂ ਕਰਕੇ ਮੇਰੇ ਤੋਂ ਜਾਇਆ ਨਹੀਂ ਗਿਆ। ਇਸ ਕਰਕੇ ਚੱਲ ਤੂੰ ਮੇਰੇ ਵੱਲੋਂ ਇਹ ਮਾਇਆ ਭੇਟ ਕਰ ਆਵੀਂ। ਕਹਿੰਦੇ ਨੌਕਰ ਨੇ ਆਪਣੇ ਮਾਲਕ ਕੋਲੋਂ ਸੌ ਰੁਪਇਆ ਫੜਿਆ, ਆਪਣੇ ਕੋਲ ਰੱਖ ਲਿਆ ਅਤੇ ਕਿਹਾ, ਮੈਂ ਤੁਹਾਡੀ ਇਸ ਮਾਇਆ ਦਾ ਉੱਥੇ ਮੱਥਾ ਟੇਕ ਦੇਵਾਂਗਾ। ਕਹਿੰਦੇ ਮਾਇਆ ਲੈ ਕੇ ਘਰ ਵਿੱਚ ਆ ਗਿਆ। ਘਰ ਵਿੱਚ ਆ ਕੇ ਜੋ ਵੀ ਆਪਣਾ ਸਮਾਨ ਪੈਕ ਕੀਤਾ, ਉਹਦੇ ਵਿੱਚ ਹੀ ਉਹ ਸੌ ਰੁਪਇਆ ਸਾਂਭ ਕੇ ਰੱਖ ਲਿਆ ਵੀ ਇਹ ਜਾ ਕੇ ਮੱਥਾ ਟੇਕਣਾ ਹੈ। ਕਹਿੰਦੇ ਆਪਣੇ ਪਿੰਡ ਵਾਸੀਆਂ ਦੇ ਨਾਲ, ਪਿੰਡ ਦੇ ਲੋਕਾਂ ਦੇ ਨਾਲ ਬੜੇ ਚਾਅ ਦੇ ਨਾਲ ਤੀਰਥ ਨੂੰ ਤੁਰ ਪਿਆ। ਕਹਿੰਦੇ ਰਸਤੇ ਦੇ ਵਿੱਚ ਨਾਮ ਜਪਦੇ ਹੋਏ, ਭਗਤੀ ਕਰਦੇ ਹੋਏ ਜਾ ਰਹੇ ਨੇ, ਕੀਰਤਨ ਕਰਦੇ ਹੋਏ ਜਾ ਰਹੇ ਨੇ, ਭਾਵ ਕਿ ਪੂਰੇ ਆਨੰਦ ਦੇ ਨਾਲ ਤੀਰਥ ਸਥਾਨ ਤੇ ਜਾ ਰਹੇ ਨੇ, ਪੂਰੇ ਭਗਤੀ ਭਾਵ ਦੇ ਨਾਲ। ਕਹਿੰਦੇ ਤੁਰਦਿਆਂ ਤੁਰਦਿਆਂ ਰਸਤੇ ਦੇ ਵਿੱਚ ਇਹਨਾਂ ਨੂੰ ਕੁਝ ਲੋਕ ਮਿਲੇ ਜੋ ਕਿ ਕਈ ਦਿਨਾਂ ਤੋਂ ਭੁੱਖੇ ਸਨ। ਉਹਨਾਂ ਨੇ ਇਹਨਾਂ ਤੋਂ ਮਦਦ ਮੰਗੀ। ਕਹਿੰਦੇ ਹੁਣ ਇਹ ਜਿੰਨੇ ਕੁ ਸਾਥੀ ਤੀਰਥ ਤੇ ਚੱਲੇ ਸਨ, ਘਰੋਂ ਠੀਕ ਠਾਕ ਹੀ ਸੀ, ਮਾਇਆ ਪੱਖੋਂ ਇਹਨਾਂ ਦਾ ਹੱਥ ਕੋਈ ਬਹੁਤਾ ਖੁੱਲ੍ਹਾ ਨਹੀਂ ਸੀ। ਓਨੇ ਕੁ ਪੈਸੇ ਨਾਲ ਲੈ ਕੇ ਤੁਰੇ ਸੀ ਜਿੰਨੇ ਕੁ ਇਹਨਾਂ ਨੂੰ ਇਹ ਲੰਬੇ ਰਸਤੇ ਦੇ ਵਿੱਚ ਚਾਹੀਦੇ ਸਨ। ਕਹਿੰਦੇ ਸਭ ਨੇ ਥੋੜ੍ਹੇ ਥੋੜ੍ਹੇ ਪੈਸੇ ਪਾਏ, ਪਰ ਫੇਰ ਵੀ ਇਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਦੇ ਲਈ ਪੈਸੇ ਘੱਟ ਰਹੇ ਸਨ। ਤਾਂ ਕਹਿੰਦੇ ਉਹ ਨੌਕਰ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਜੋ ਪੈਸੇ ਵਪਾਰੀ ਨੇ ਮੈਨੂੰ ਮੱਥਾ ਟੇਕਣ ਨੂੰ ਦਿੱਤੇ ਆ, ਜੇਕਰ ਉਹਨਾਂ ਪੈਸਿਆਂ ਦਾ ਮੈਂ ਇਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾ ਦੇਵਾਂ ਤਾਂ ਵਧੀਆ ਰਹੇਗਾ। ਫਿਰ ਮਨ ਵਿੱਚ ਸੋਚਿਆ ਵੀ ਨਹੀਂ, ਵਪਾਰੀ ਨੇ ਇਹ ਪੈਸੇ ਮੈਨੂੰ ਮੱਥਾ ਟੇਕਣ ਨੂੰ ਦਿੱਤੇ ਨੇ। ਕਹਿੰਦੇ ਕੁਝ ਦੇਰ ਮਨ ਦੇ ਵਿੱਚ ਇੱਦਾਂ ਵਿਚਾਰ ਚੱਲੀ ਕਿ ਮੈਨੂੰ ਮੱਥਾ ਟੇਕਣਾ ਚਾਹੀਦਾ ਏ ਕਿ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਤਾਂ ਕਹਿੰਦੇ ਇਹ ਨੌਕਰ ਦਾ ਮਨ ਇਹਨਾਂ ਲੋਕਾਂ ਨੂੰ ਦੇਖ ਕੇ ਪਸੀਜ ਗਿਆ। ਉਹਨੇ ਕਿਹਾ ਵੀ ਨਹੀਂ, ਪੈਸੇ ਭਾਵੇਂ ਮੈਨੂੰ ਮੱਥਾ ਟੇਕਣ ਨੂੰ ਹੀ ਦਿੱਤੇ ਆ, ਪਰ ਮੈਂ ਇਹਨਾਂ ਪੈਸਿਆਂ ਦੇ ਨਾਲ ਇਹਨਾਂ ਦੀ ਸੇਵਾ ਕਰਾਂਗਾ। ਕਹਿੰਦੇ ਉਹਨੇ ਉਹਨਾਂ ਪੈਸਿਆਂ ਦਾ ਭੋਜਨ ਪ੍ਰਸ਼ਾਦਾ ਲਿਆਂਦਾ ਅਤੇ ਉਹਨਾਂ ਲੋਕਾਂ ਨੂੰ ਛਕਾ ਦਿੱਤਾ। ਜੋ ਜੋ ਉਹਨਾਂ ਨੂੰ ਜ਼ਰੂਰੀ ਸਮਾਨ ਚਾਹੀਦਾ ਸੀ ਉਹ ਵੀ ਲੈ ਕੇ ਦੇ ਦਿੱਤਾ। ਕੁੱਲ ਮਿਲਾ ਕੇ ਉਹ ਵਪਾਰੀ ਦੇ ਅਠਾਨਵੇਂ ਰੁਪਏ ਉਸ ਸੇਵਾ ਦੇ ਵਿੱਚ, ਉਹਨਾਂ ਦੇ ਭੋਜਨ ਪ੍ਰਸ਼ਾਦੇ ਦੇ ਵਿੱਚ ਵਰਤੇ ਗਏ। ਇਹਦੇ ਕੋਲ ਸਿਰਫ ਦੋ ਰੁਪਏ ਬਚੇ। ਉਹ ਦੋ ਰੁਪਏ ਲਿਜਾ ਕੇ ਇਹਨੇ ਉਹ ਤੀਰਥ ਤੇ ਮੱਥਾ ਟੇਕ ਦਿੱਤਾ। ਮੱਥਾ ਟੇਕ ਲਿਆ, ਦਰਸ਼ਨ ਕਰ ਲਏ, ਉੱਥੇ ਜਾ ਕੇ ਸੇਵਾ ਕੀਤੀ। ਪਰ ਇਹਦੇ ਮਨ ਦੇ ਵਿੱਚ ਵਾਰ-ਵਾਰ ਇਹ ਖਿਆਲ ਆ ਰਿਹਾ ਕਿ ਵਪਾਰੀ ਨੇ ਇਹ ਪੈਸੇ ਮੈਨੂੰ ਮੱਥਾ ਟੇਕਣ ਨੂੰ ਦਿੱਤੇ ਸੀ, ਗੁਰੂ ਨੂੰ ਭੇਟ ਕਰਨ ਨੂੰ ਦਿੱਤੇ ਸੀ, ਪਰ ਇਹ ਪੈਸੇ ਮੈਂ ਰਸਤੇ ਵਿੱਚ ਖਰਚ ਕਰ ਆਇਆ। ਪਤਾ ਨਹੀਂ ਮੈਂ ਸਹੀ ਕੀਤਾ ਹੈ ਕਿ ਗਲਤ ਕੀਤਾ ਹੈ। ਜੇ ਮੈਨੂੰ ਵਪਾਰੀ ਨੇ ਪੁੱਛਿਆ ਮੈਂ ਕੀ ਕਵਾਂਗਾ? ਫਿਰ ਹੀ ਮਨ ਦੇ ਵਿੱਚੋਂ ਆਵਾਜ਼ ਆਈ ਵੀ ਕੋਈ ਗੱਲ ਨਹੀਂ, ਵਪਾਰੀ ਨੇ ਤੈਨੂੰ ਇਹੋ ਪੁੱਛਣਾ ਹੈ ਨਾ ਕਿ ਮੇਰੇ ਵੱਲੋਂ ਮੱਥਾ ਟੇਕ ਦਿੱਤਾ, ਤਾਂ ਤੂੰ ਕਹਿ ਦੇਵੀਂ ਮੱਥਾ ਟੇਕ ਦਿੱਤਾ ਹੈ।
ਉਹਨੂੰ ਕਿਹੜਾ ਪਤਾ ਲੱਗਣਾ ਕਿ ਸੌ ਦਾ ਟੇਕਿਆ ਕਿ ਦੋ ਦਾ ਟੇਕਿਆ। ਕਹਿੰਦੇ ਇਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਕਰਦਾ ਹੋਇਆ ਵਾਪਸ ਜਦ ਆਪਣੇ ਕੰਮ ਤੇ ਪਹੁੰਚਿਆ ਤੇ ਕਹਿੰਦੇ ਅੱਗੋਂ ਵਪਾਰੀ ਇਹਨੂੰ ਦੇਖ ਕੇ ਬੜਾ ਖੁਸ਼ ਹੋਇਆ, ਜਿਵੇਂ ਇਸੇ ਦੀ ਹੀ ਉਡੀਕ ਕਰ ਰਿਹਾ ਸੀ। ਤੇ ਕਹਿੰਦੇ ਵਪਾਰੀ ਦੀ ਖੁਸ਼ੀ ਦੀ ਵਜ੍ਹਾ ਇਹ ਸੀ ਕਿ ਜਿਸ ਦਿਨ ਇਹਨੇ ਉਹ ਭੁੱਖੇ ਲੋਕਾਂ ਨੂੰ ਵਪਾਰੀ ਦੇ ਪੈਸਿਆਂ ਦੇ ਵਿੱਚੋਂ ਭੋਜਨ ਪ੍ਰਸ਼ਾਦਾ ਛਕਾਇਆ ਸੀ, ਉਸੇ ਹੀ ਰਾਤ ਵਪਾਰੀ ਨੂੰ ਸੁਪਨੇ ਦੇ ਵਿੱਚ ਰੱਬ ਦੇ ਭਗਵਾਨ ਦੇ ਦਰਸ਼ਨ ਹੋਏ। ਸੁਪਨੇ ਦੇ ਵਿੱਚ ਭਗਵਾਨ ਨੇ ਵਪਾਰੀ ਨੂੰ ਕਿਹਾ ਕਿ ਅੱਜ ਤੇਰੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਸਹੀ ਥਾਂ ਤੇ ਲੱਗਿਆ ਹੈ। ਅੱਜ ਤੂੰ ਸਹੀ ਥਾਂ ਤੇ ਸੇਵਾ ਕੀਤੀ ਹੈ, ਇਸ ਕਰਕੇ ਅਸੀਂ ਤੇਰੇ ਤੋਂ ਬੜੇ ਖੁਸ਼ ਹੋਏ ਹਾਂ। ਤੇਰੀ ਅਠਾਨਵੇਂ ਰੁਪਏ ਦੇ ਨਾਲ ਕੀਤੀ ਹੋਈ ਸੇਵਾ ਅਸੀਂ ਪ੍ਰਵਾਨ ਕਰ ਲਈ ਆ, ਇਸ ਕਰਕੇ ਅਸੀਂ ਤੇਰੇ ਤੋਂ ਬੜੇ ਖੁਸ਼ ਹਾਂ। ਕਹਿੰਦੇ ਬਹੁਤ ਸਾਰੇ ਵਰਦਾਨ, ਬਹੁਤ ਸਾਰੀਆਂ ਦਾਤਾਂ ਇਹ ਵਪਾਰੀ ਦੀ ਝੋਲੀ ਦੇ ਵਿੱਚ ਭਗਵਾਨ ਜੀ ਨੇ ਪਾ ਦਿੱਤੇ। ਕਹਿੰਦੇ ਜਦੋਂ ਵਪਾਰੀ ਦੀ ਅੱਖ ਖੁੱਲੀ ਤਾਂ ਪਤਾ ਲੱਗਾ ਕਿ ਸੁਪਨਾ ਸੀ, ਸੁਪਨੇ ਦੇ ਵਿੱਚ ਭਗਵਾਨ ਦੇ ਦਰਸ਼ਨ ਹੋਏ ਨੇ। ਉਸ ਦਿਨ ਤੋਂ ਵਪਾਰੀ ਦਾ ਮਨ ਬੜਾ ਖਿੜਿਆ ਖਿੜਿਆ ਖੁਸ਼-ਖੁਸ਼ ਰਹਿਣ ਲੱਗਾ। ਅੱਜ ਤੱਕ ਉਹਨੇ ਬਹੁਤ ਸਾਰੇ ਧਨ ਦੌਲਤ ਦੇ ਨਾਲ ਸੇਵਾ ਕੀਤੀ ਸੀ, ਕਈ ਥਾਂ ਤੇ ਧਨ ਦੌਲਤ ਭੇਟ ਕੀਤੀ ਸੀ, ਪਰ ਇਹ ਸ਼ਾਂਤੀ ਸਕੂਨ ਉਹਨੂੰ ਅੱਜ ਤੱਕ ਨਹੀਂ ਸੀ ਮਿਲਿਆ ਜੋ ਇਹ ਸੌ ਰੁਪਏ ਦੇ ਕਰਕੇ ਮਿਲਿਆ। ਪਰ ਵਪਾਰੀ ਦੇ ਮਨ ਦੇ ਵਿੱਚ ਵਾਰ-ਵਾਰ ਖਿਆਲ ਆ ਰਿਹਾ ਸੀ ਕਿ ਭਗਵਾਨ ਜੀ ਨੇ ਮੈਨੂੰ ਕਿਹਾ ਹੈ ਤੇਰੀ ਅਠਾਨਵੇਂ ਰੁਪਏ ਦੀ ਸੇਵਾ ਪ੍ਰਵਾਨ ਕਰ ਲਈ ਆ, ਪਰ ਮੈਂ ਤਾਂ ਸੌ ਰੁਪਇਆ ਭੇਜਿਆ ਸੀ, ਦੋ ਰੁਪਏ ਮੇਰੇ ਨੌਕਰ ਨੇ ਕਿੱਥੇ ਲਾਏ ਹੋਣਗੇ? ਇਹ ਵਪਾਰੀ ਨੂੰ ਬੜੀ ਚਿੰਤਾ ਹੋਣ ਲੱਗੀ ਕਿ ਮੇਰਾ ਨੌਕਰ ਬਹੁਤ ਇਮਾਨਦਾਰ ਆ, ਉਹ ਭਗਵਾਨ ਜੀ ਦੇ ਪੈਸਿਆਂ ਦੇ ਵਿੱਚੋਂ ਕਿਸੇ ਵੀ ਪ੍ਰਕਾਰ ਦੀ ਠੱਗੀ ਠੋਰੀ ਨਹੀਂ ਕਰ ਸਕਦਾ, ਕਿਤੇ ਉਹਦੇ ਉੱਤੇ ਕੋਈ ਮੁਸੀਬਤ ਨਾ ਪੈ ਗਈ ਹੋਵੇ, ਕੋਈ ਸੱਟ ਫੇਟ ਨਾ ਲੱਗ ਗਈ ਹੋਵੇ ਜੋ ਦੋ ਰੁਪਏ ਉਹਨੂੰ ਉੱਥੇ ਵਰਤਣੇ ਪਏ। ਭਾਵ ਕਿ ਕਈ ਤਰ੍ਹਾਂ ਦੇ ਸਵਾਲ ਉਹਦੇ ਮਨ ਦੇ ਵਿੱਚ ਆ ਰਹੇ ਸੀ ਕਿ ਮੇਰਾ ਨੌਕਰ ਠੀਕ ਠਾਕ ਹੋਵੇ, ਸਹੀ ਸਲਾਮਤ ਘਰ ਪਹੁੰਚ ਜਾਵੇ। ਕਹਿੰਦੇ ਜਦ ਆਪਣੇ ਨੌਕਰ ਨੂੰ ਠੀਕ ਠਾਕ ਆਪਣੇ ਸਾਹਮਣੇ ਦੇਖਿਆ ਤਾਂ ਇਹ ਵਪਾਰੀ ਨੇ ਭੱਜ ਕੇ ਉਹਨੂੰ ਗਲ ਨਾਲ ਲਾ ਲਿਆ, ਉਹਦਾ ਹਾਲ ਚਾਲ ਪੁੱਛਿਆ ਕਿ ਤੇਰੀ ਯਾਤਰਾ ਕਿਸ ਤਰ੍ਹਾਂ ਰਹੀ, ਤੈਨੂੰ ਕੋਈ ਸੱਟ ਪੇਟ ਤਾਂ ਨਹੀਂ ਲੱਗੀ, ਤੇਰੇ ਉੱਤੇ ਰਸਤੇ ਵਿੱਚ ਕੋਈ ਮੁਸੀਬਤ ਤਾਂ ਨਹੀਂ ਆਈ? ਕਹਿੰਦੇ ਨੌਕਰ ਬੜਾ ਹੈਰਾਨ ਹੋਇਆ ਕਿ ਮੇਰਾ ਮਾਲਕ ਮੇਰੇ ਤੋਂ ਕਿਸ ਤਰ੍ਹਾਂ ਦੇ ਸਵਾਲ ਪੁੱਛ ਰਿਹਾ ਏ। ਕਹਿੰਦੇ ਜਦ ਨੌਕਰ ਨੇ ਪੁੱਛਿਆ ਕਿ ਸਾਹਿਬ ਜੀ, ਤੁਸੀਂ ਇੱਦਾਂ ਦੇ ਸਵਾਲ ਕਿਉਂ ਕਰ ਰਹੇ ਹੋ? ਤਾਂ ਵਪਾਰੀ ਨੇ ਕਿਹਾ, ਇਹ ਸਵਾਲ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਤੂੰ ਅਠਾਨਵੇਂ ਰੁਪਏ ਹੀ ਗੁਰੂ ਨੂੰ ਭੇਟ ਕੀਤੇ, ਦੋ ਰੁਪਏ ਤੂੰ ਕਿਸ ਕੰਮ ਤੇ ਖਰਚੇ? ਕਹਿੰਦੇ ਇਹ ਗੱਲ ਸੁਣ ਕੇ ਨੌਕਰ ਬੜਾ ਹੈਰਾਨ ਹੋਇਆ ਅਤੇ ਕਿਹਾ, ਸਾਹਿਬ ਜੀ, ਜੋ ਤੁਸੀਂ ਸੌ ਰੁਪਇਆ ਦਿੱਤਾ ਸੀ ਨਾ, ਉਹਨਾਂ ਸੌ ਦੇ ਵਿੱਚੋਂ ਅਠਾਨਵੇਂ ਰੁਪਏ ਤਾਂ ਮੈਂ ਰਸਤੇ ਦੇ ਵਿੱਚ ਹੀ ਵਰਤ ਲਏ।
ਮੈਨੂੰ ਰਸਤੇ ਦੇ ਵਿੱਚ ਕੁਝ ਲੋੜਵੰਦ ਇਨਸਾਨ ਦਿਸੇ ਜੋ ਕਈ ਦਿਨਾਂ ਤੋਂ ਭੁੱਖੇ ਸਨ। ਉਹਨਾਂ ਦਾ ਤਨ ਢੱਕਣ ਦੇ ਲਈ ਉਹਨਾਂ ਦੇ ਕੋਲ ਚੰਗੇ ਕੱਪੜੇ ਵੀ ਨਹੀਂ ਸੀ। ਇਸ ਕਰਕੇ ਮੈਂ ਤੁਹਾਡੇ ਸੌ ਦੇ ਵਿੱਚੋਂ ਅਠਾਨਵੇਂ ਰੁਪਏ ਦੇ ਨਾਲ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ ਅਤੇ ਕੁਝ ਕੁ ਨੂੰ ਕੁਝ ਲੋੜੀਂਦਾ ਸਮਾਨ ਲੈ ਕੇ ਦੇ ਦਿੱਤਾ। ਬਾਕੀ ਬਚੇ ਦੋ ਰੁਪਏ ਦਾ ਮੱਥਾ ਮੈਂ ਗੁਰੂ ਨੂੰ ਟੇਕਿਆ ਏ। ਪਰ ਮੈਂ ਹੈਰਾਨ ਹਾਂ ਕਿ ਤੁਹਾਨੂੰ ਇਹ ਅਠਾਨਵੇਂ ਦੋ ਦੀ ਗੱਲ ਕਿਸ ਨੇ ਦੱਸੀ ਆ? ਜੇ ਦੱਸੀ ਵੀ ਆ ਤਾਂ ਫਿਰ ਉਲਟ ਕਿਉਂ ਦੱਸੀ ਆ? ਅਠਾਨਵੇਂ ਰੁਪਏ ਤਾਂ ਮੈਂ ਵਰਤ ਲਏ, ਮੱਥਾ ਤਾਂ ਮੈਂ ਸਿਰਫ ਦੋ ਰੁਪਏ ਦਾ ਟੇਕਿਆ ਸੀ। ਤਾਂ ਕਹਿੰਦੇ ਉਹ ਵਪਾਰੀ ਨੇ ਕਿਹਾ, ਭਲਿਆ, ਜਿਹੜੇ ਅਠਾਨਵੇਂ ਰੁਪਏ ਦੀ ਤੂੰ ਰਸਤੇ ਵਿੱਚ ਸੇਵਾ ਕੀਤੀ ਆ ਨਾ, ਮੇਰੇ ਗੁਰੂ ਨੇ ਉਹ ਸੇਵਾ ਮੇਰੀ ਪ੍ਰਵਾਨ ਕੀਤੀ ਆ। ਵਪਾਰੀ ਨੇ ਸਾਰੀ ਗੱਲਬਾਤ ਆਪਣੇ ਨੌਕਰ ਨੂੰ ਦੱਸੀ ਕਿ ਭਗਵਾਨ ਜੀ ਖੁਦ ਮੇਰੇ ਸੁਪਨੇ ਦੇ ਵਿੱਚ ਆ ਕੇ ਮੈਨੂੰ ਦਰਸ਼ਨ ਦੇ ਕੇ ਗਏ ਆ, ਮੈਨੂੰ ਦੱਸ ਕੇ ਗਏ ਆ ਕਿ ਤੇਰੀ ਕੀਤੀ ਹੋਈ ਸੇਵਾ ਅਸੀਂ ਪ੍ਰਵਾਨ ਕਰ ਲਈ ਆ। ਵਪਾਰੀ ਆਪਣੇ ਨੌਕਰ ਨੂੰ ਕਹਿਣ ਲੱਗਾ ਕਿ ਭਲਿਆ, ਅੱਜ ਤੱਕ ਮੈਂ ਕਈ ਹਜ਼ਾਰ ਕਈ ਲੱਖਾਂ ਦਾ ਦਾਨ ਪੁੰਨ ਕੀਤਾ, ਕਈ ਥਾਵਾਂ ਦੇ ਉੱਤੇ ਸੇਵਾ ਦੇ ਵਿੱਚ ਮੈਂ ਮਾਇਆ ਲਾਈ ਆ, ਪਰ ਮੇਰੇ ਗੁਰੂ ਨੇ ਖੁਸ਼ ਹੋ ਕੇ ਮੈਨੂੰ ਦਰਸ਼ਨ ਨਹੀਂ ਦਿੱਤੇ। ਪਰ ਅੱਜ ਜਦ ਤੂੰ ਉਹ ਅਠਾਨਵੇਂ ਰੁਪਏ ਦੇ ਨਾਲ ਲੋੜਵੰਦਾਂ ਨੂੰ ਭੋਜਨ ਪ੍ਰਸ਼ਾਦਾ ਛਕਾ ਕੇ ਆਇਆ ਏ, ਉਹਨਾਂ ਦੀ ਮਦਦ ਕਰਕੇ ਆਇਆ, ਤਾਂ ਮੇਰੇ ਗੁਰੂ ਨੇ ਖੁਦ ਸੁਪਨੇ ਵਿੱਚ ਆ ਕੇ ਦਰਸ਼ਨ ਦਿੱਤੇ। ਇਸ ਕਰਕੇ ਮੈਂ ਸਮਝ ਗਿਆ ਹਾਂ ਕਿ ਮੇਰੇ ਗੁਰੂ ਦੀ ਖੁਸ਼ੀ ਉਦੋਂ ਮਿਲਦੀ ਹੈ ਜਦੋਂ ਅਸੀਂ ਉਹਨਾਂ ਦੇ ਬਣਾਏ ਹੋਏ ਜੀਵਾਂ ਦੀ ਮਦਦ ਕਰਦੇ ਹਾਂ, ਕਿਸੇ ਲੋੜਵੰਦ, ਕਿਸੇ ਬੇਸਹਾਰਾ ਦਾ ਸਹਾਰਾ ਬਣਦੇ ਹਾਂ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸਾਡੇ ਪਰਮਪਿਤਾ ਪਰਮਾਤਮਾ ਜੀ ਦੀ ਖੁਸ਼ੀ ਸਾਨੂੰ ਉਦੋਂ ਮਿਲਦੀ ਹੈ ਜਦੋਂ ਅਸੀਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਕਿਸੇ ਬੇਸਹਾਰੇ ਦਾ ਸਹਾਰਾ ਬਣਦੇ ਹਾਂ। ਤਾਂ ਫਿਰ ਆਓ ਇਹ ਸਿੱਖਿਆ ਨੂੰ ਆਪਾਂ ਵੀ ਆਪਣੀ ਜੀਵਨ ਦੇ ਵਿੱਚ ਅਪਣਾਈਏ। ਸਾਡੇ ਵੀ ਗੁਰੂ ਸਾਹਿਬਾਨਾਂ ਨੇ ਸਾਨੂੰ ਇਹੋ ਸਿੱਖਿਆ ਦਿੱਤੀ ਆ। ਦਸਾਂ ਹੀ ਗੁਰੂ ਸਾਹਿਬਾਨਾਂ ਨੇ ਹੱਕ ਸੱਚ ਦੀ ਕਿਰਤ ਕਮਾਈ ਕਰਨ ਨੂੰ ਕਿਹਾ, ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦਾ ਹੁਕਮ ਕੀਤਾ ਹੈ ਅਤੇ ਉਹ ਦਸਵੰਧ ਨੂੰ ਵਰਤਣਾ ਕਿੰਜ ਆ ਇਹ ਵੀ ਸਿਖਾ ਦਿੱਤਾ। ਮੇਰੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਕਹਿੰਦੇ ਨੇ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ, ਜਦੋਂ ਤੂੰ ਆਪਣੇ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੇਂਗਾ, ਉਹ ਦਸਵੰਧ ਕੱਢ ਕੇ ਗੁਰੂ ਘਰ ਨੂੰ ਲੈ ਕੇ ਆਉਣ ਲੱਗਿਆ ਤਾਂ ਪਹਿਲਾਂ ਆਪਣੇ ਆਸ-ਪਾਸ ਦੇਖ ਲਵੀਂ। ਜੇਕਰ ਤੇਰੇ ਆਸ-ਪਾਸ ਕੋਈ ਵੀ ਲੋੜਵੰਦ, ਕੋਈ ਗਰੀਬ ਆ, ਕੋਈ ਬੇਸਹਾਰਾ ਏ, ਫਿਰ ਤੂੰ ਉਹਦਾ ਸਹਾਰਾ ਬਣੀ, ਉਹਦੀ ਮਦਦ ਕਰੀਂ। ਜਦੋਂ ਤੂੰ ਉਹਦੀ ਮਦਦ ਕਰੇਂਗਾ ਨਾ, ਤੇਰੀ ਕੀਤੀ ਹੋਈ ਸੇਵਾ ਇੱਥੇ ਪ੍ਰਵਾਨ ਹੋ ਜਾਵੇਗੀ। ਸੋ ਮੁੱਕਦੀ ਗੱਲ ਇਹ ਆ ਕਿ ਜਦੋਂ ਵੀ ਆਪਾਂ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਹੈ, ਪਹਿਲਾਂ ਆਪਣੇ ਆਸ-ਪਾਸ ਕੋਈ ਲੋੜਵੰਦ ਗਰੀਬ ਦੇਖੋ। ਜੇਕਰ ਕੋਈ ਵੀ ਲੋੜਵੰਦ ਦੇਖਦਾ ਹੈ ਜਿਹਨੂੰ ਤੁਹਾਡੀ ਮਦਦ ਦੀ ਲੋੜ ਆ, ਉਹਦੀ ਮਦਦ ਕਰੋ।
ਕਿਸੇ ਨੂੰ ਭੋਜਨ ਪ੍ਰਸ਼ਾਦੇ ਦੀ ਲੋੜ ਆ, ਕਿਸੇ ਨੂੰ ਕੱਪੜੇ ਦੀ ਲੋੜ ਆ, ਕਿਸੇ ਨੂੰ ਦਵਾਈ ਦੀ ਲੋੜ ਆ। ਇਸ ਤਰ੍ਹਾਂ ਆਪਾਂ ਆਪਣਾ ਦਸਵੰਧ ਲੇਖੇ ਦੇ ਵਿੱਚ ਲਾ ਸਕਦੇ ਆ। ਅਤੇ ਜੇਕਰ ਤੁਹਾਨੂੰ ਕੋਈ ਬਹੁਤਾ ਹੀ ਪਿਆਰਾ ਹੈ, ਕਿਸੇ ਤੇ ਬਹੁਤਾ ਹੀ ਤਰਸ ਆਉਂਦਾ ਹੈ, ਤਾਂ ਇਹ ਚੀਜ਼ਾਂ ਦਾ ਦਾਨ ਪੁੰਨ ਕਰਨ ਦੇ ਨਾਲ ਨਾਲ ਉਹਨੂੰ ਨਾਮ ਬਾਣੀ ਦੇ ਨਾਲ ਜੋੜ ਦੇਣਾ, ਅੰਮ੍ਰਿਤ ਵੇਲੇ ਦੇ ਨਾਲ ਜੋੜ ਦੇਣਾ, ਕਿਉਂਕਿ ਧਨ ਦੌਲਤ ਦੇ ਨਾਲ ਕੀਤੀ ਹੋਈ ਮਦਦ ਕੁਝ ਦਿਨ ਤੱਕ ਚੱਲੇਗੀ, ਪਰ ਜਦੋਂ ਆਪਾਂ ਕਿਸੇ ਮਨੁੱਖ ਨੂੰ ਨਾਮ ਬਾਣੀ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿੱਤਾ, ਸਮਝੋ ਉਹਦੀ ਬਾਂਹ ਗੁਰੂ ਦੇ ਹੱਥ ਦੇ ਦਿੱਤੀ, ਫਿਰ ਉਹਦਾ ਫਿਕਰ ਗੁਰੂ ਨੂੰ ਹੋ ਜਾਵੇਗਾ। ਫਿਰ ਉਹਦੀ ਅਕਲ ਦੇ ਉੱਤੇ ਪਏ ਹੋਏ ਪਰਦੇ ਆਪਣੇ ਆਪ ਗੁਰੂ ਨੇ ਦੂਰ ਕਰ ਦੇਣੇ ਆ, ਉਹਦੀ ਤਰੱਕੀ ਦੇ ਰਾਹ ਆਪਣੇ ਆਪ ਸਤਿਗੁਰ ਸੱਚੇ ਪਾਤਸ਼ਾਹ ਨੇ ਖੋਲ੍ਹ ਦੇਣੇ ਨੇ, ਉਹਦੀ ਜ਼ਿੰਦਗੀ ਦੀ ਮੁਹਤਾਜੀ ਗੁਰੂ ਨੇ ਦੂਰ ਕਰ ਦੇਣੀ ਆ। ਸੋ ਹੱਥੀਂ ਸੇਵਾ ਕਰਨ ਦੇ ਨਾਲ ਨਾਲ, ਇਹ ਮਾਇਆ ਦੇ ਨਾਲ, ਪਦਾਰਥਾਂ ਦੇ ਨਾਲ ਸੇਵਾ ਕਰਨ ਦੇ ਨਾਲ ਨਾਲ ਆਪਾਂ ਜੇਕਰ ਖੁਦ ਨਾਮ ਜਪਦੇ ਹਾਂ ਤਾਂ ਅੱਗੇ ਨਾਮ ਜਪਣ ਦੀ ਪ੍ਰੇਰਨਾ ਵੀ ਦਈਏ, ਪਰ ਪਹਿਲਾਂ ਇਹ ਗੁਣ ਆਪਣੇ ਅੰਦਰ ਲੈ ਕੇ ਆਈਏ, ਖੁਦ ਅੰਮ੍ਰਿਤ ਵੇਲੇ ਉੱਠੀਏ, ਨਾਮ ਜਪੀਏ, ਫਿਰ ਅੱਗੋਂ ਜਪਣ ਦੀ ਪ੍ਰੇਰਨਾ ਦਈਏ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।